ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਉਹਨੇ ਜਿਸ ਤਰ੍ਹਾਂ ਪੰਜਾਬ ਪ੍ਰਧਾਨ ਭਾਈ ਮਨਦੀਪ ਸਿੰਘ ਰਾਜਨ ਜੀ ਨੇ ਤੁਹਾਡੇ ਨਾਲ ਕੁਝ ਵਿਚਾਰ ਸਾਂਝੇ ਕੀਤੇ ਅਤੇ ਜਿਹੜੇ ਦਸ਼ਮੇਸ਼ ਫੌਦ ਰੰਗਰੇਟਾ ਦਲ ਦਾ ਜਿਹੜਾ ਪਰਿਵਾਰ ਦੇ ਵਿੱਚ ਵਾਧਾ ਹੋਇਆ ਹੈ ਜਿਨ੍ਹਾਂ ਵੀਰਾਂ ਦੀਆਂ ਨਵੀਆਂ ਨਿਯੁਕਤੀਆਂ ਕੀਤੀਆਂ ਕੀਤੀਆਂ ਗਈਆਂ ਨੇ ਉਹਨਾਂ ਬਾਰੇ ਵੀ ਤੁਹਾਡੇ ਨਾਲ ਵਿਚਾਰ ਵਟਾਂਦਰਾ ਕੀਤਾ ਹੈ ਤੇ ਲਾਸਟ ਤੇ ਉਹਨਾਂ ਨੇ ਇੱਕ ਗੱਲ ਆਖੀ ਏ ਕਿ ਮذਬੀ ਸਿੱਖ ਸਮਾਜ ਦੇ ਪ੍ਰਤੀ ਜਿਹੜੇ ਲੋਕ ਆਏ ਦਿਨ ਆਪੋ ਆਪਣੇ ਜਿਹੜੇ ਪੇਜ ਬਣਾ ਕੇ ਗਲਤ ਪ੍ਰਚਾਰ ਕਰ ਰਹੇ ਨੇ ਉਹਨਾਂ ਨੂੰ ਚੇਤਾਵਨੀ ਵੀ ਦਿੱਤੀ ਹੈ ਕਿ ਬੰਦੇ ਦੇ ਪੁੱਤ ਬਨਜੋ ਗਲਤ ਪ੍ਰਚਾਰ ਮذਬੀ ਸਿੱਖ ਕੌਮ ਦਾ ਬੰਦ ਕਰ ਦਿਓ ਪਿਛਲੇ ਕੁਝ ਲੰਮੇ ਸਮੇਂ ਤੋਂ ਅਸੀਂ ਉਹਨਾਂ ਲੋਕਾਂ ਦੇ ਮੂੰਹ ਬੰਦ ਵੀ ਕੀਤੇ ਸੀ ਪਰ ਹੁਣ ਫਿਰ ਜਿਹੜੇ ਨਵੇਂ ਬੰਦੇ ਆਏ ਨੇ ਤੇ ਕੁਝ ਨਵੇਂ ਪੇਜ ਬਣੇ ਨੇ ਜਿਸ ਤਰ੍ਹਾਂ ਇੱਕ ਕਿਸਾਨ ਪੇਜ ਹੋ ਗਿਆ ਇੱਕ ਜੱਟ ਕਬੀਲਾ ਪੇਜ ਹੋ ਗਿਆ ਇੱਕ ਜੱਟ ਫਾਊਂਡੇਸ਼ਨ ਪੇਜ ਹੋ ਗਿਆ ਇਤਾਂ ਦੇ ਹੋਰ ਵੀ ਕਈ ਜਿਹੜੇ ਅਨੇਕਾ ਜਿਹੜੇ ਪੇਜ ਨੇ ਜਿਹੜੇ ਆਪੋ ਆਪਣੇ ਮਤਲਬ ਜਿਹੜੀ ਫੇਸਬੁੱਕ ਹੀ ਪ੍ਰਧਾਨਗੀ ਘੋਟਦੇ ਨੇ ਅਤੇ ਵਿਦਵਾਨ ਬੰਦੇ ਨੇ ਕਿ ਜਿਸ ਤਰ੍ਹਾਂ ਮਜਬੂਤ ਸਿੱਖ ਸਮਾਜ ਦੇ ਜਿਹੜੇ ਯੋਧੇ ਨੇ ਸ਼ਹੀਦ ਨੇ ਉਹਨਾਂ ਪ੍ਰਤੀ ਜਿਹੜਾ ਨਾ ਗਲਤ ਸਬਦਾਵਲੀ ਲਿਖਦੇ ਨੇ ਮੈਂ ਇੱਥੇ ਇੱਕ ਗੱਲ ਕਹਿਣੀ ਚਾਹਾਂਗਾ ਕਿ ਇਹਨਾਂ ਨੇ ਬਾਬਾ ਵੀਰ ਸਿੰਘ ਨੂੰ ਪੰਥ ਦਾ ਗਦਾਰ ਦੱਸਿਆ ਏ ਅਜੇ ਕਿ ਬਾਬਾ ਵੀਰ ਸਿੰਘ ਜੀ ਨੇ ਕੋਈ ਇਹੋ ਜਿਹਾ ਕਾਰਜ ਨਹੀਂ ਕੀਤਾ ਕਿ ਜਿੰਨਾ ਕਿ ਪੰਥ ਦਾ ਸਿਰ ਨੀਵਾ ਕਰਵਾਇਆ ਜਾਵੇ ਕਿਉਂਕਿ ਦਸਵੇਂ ਪਾਤਸ਼ਾਹ ਦੀ ਕਸਵੱਟੀ ਤੇ ਖਰੇ ਉੱਤਰੇ ਸੀ ਉਹ ਉਹਨਾਂ ਦੇ ਛਾਤੀ ਤੇ ਨਿਸ਼ਾਨਾ ਪਰਖਿਆ ਸੀ ਔਰ ਜਿਹੜਾ ਦਸਵੇਂ ਪਾਤਸ਼ਾਹ ਦੀ ਕਸਵੱਟੀ ਤੇ ਖਰਾ ਉੱਤਰਦਾ ਏ ਕਿ ਉਹ ਪੰਥ ਦੇ ਨਾਲ ਜਾਂ ਸਿੱਖ ਕੌਮ ਦੇ ਨਾਲ ਧਰੋ ਕਰ ਸਕਦਾ ਹੈ ਉਹ ਪੰਥਦਾ ਗਦਾਰ ਹੋ ਸਕਦਾ ਹੈ ਪਰ ਇਹ ਜਿਹੜੇ ਲੋਕ ਨੇ ਜਿਹਨਾਂ ਬਦਾਵੇ ਦਿੱਤੇ ਨੇ ਇਹ ਬਦਾਵੀਏ ਲੋਕ ਅੱਜ ਮذਬੀ ਸਿੱਖ ਕੌਮ ਨੂੰ ਇਹ ਗਦਾਰ ਦੱਸਦੇ ਨੇ ਮੈਂ ਇੱਥੇ ਇੱਕ ਗੱਲ ਕਹਿਣੀ ਚਾਹਣਾ ਹੈ ਕਿ ਆਲਾ ਸਿੰਘ ਮੁਗਲਾਂ ਦੇ ਕੋਲੋਂ ਨਵਾਬੀ ਲਈ ਚੜਤ ਚੜਤ ਸਿੰਘ ਸ਼ੁਕਰਚੱਕੀਏ ਸਾਸੀ ਨੇ ਵੀ ਮੁਗਲਾਂ ਦੇ ਕੋਲੋਂ ਅ ਅਹੁਦਾ ਲਿਆ ਉਸੇ ਤਰ੍ਹਾਂ ਜੱਸਾ ਸਿੰਘ ਰਾਮਗੜੀਆ ਉਹ ਸਿੱਖਾਂ ਦੇ ਚੜ ਕੇ ਆ ਗਿਆ ਸੀ ਮੁਗਲ ਮੁਗਲਾਂ ਦੇ ਵੱਲੋਂ ਜਿਹੜਾ ਸੀ ਜੱਸਾ ਸਿੱਖਾਂ ਤੇ ਹੀ ਹਮਲਾ ਕਰ ਦਿੱਤਾ ਸੀ ਬਾਬਾ ਬੰਦਾ ਸਿੰਘ ਬਹਾਦਰ ਤੇ ਚਲੋ ਸਮਾ ਪੈਣ ਤੋਂ ਬਾਅਦ ਉਹਨਾਂ ਨੇ ਬਾਅਦ ਚ ਜਿਹੜੀ ਚਿੱਠੀ ਸੀ ਕਿਲੇ ਦੇ ਅੰਦਰ ਭੇਜੀ ਕਿ ਮੈਂ ਤੁਹਾਡੇ ਨਾਲ ਆ ਮੈਂ ਭੁੱਲ ਗਿਆ ਹਾਂ ਤੇ ਮੈਨੂੰ ਆਪਣੇ ਦੇ ਵਿੱਚ ਰਲਾ ਲਓ ਪਰ ਸਮੇਂ-ਸਮੇਂ ਦੇ ਵਿੱਚ ਹਰ ਇੱਕ ਨੇ ਇਹੋ ਜੇ ਕਾਰਜ ਕੀਤੇ ਨੇ ਪਰ ਬਾਬਾ ਵੀਰ ਸਿੰਘ ਜੀ ਨੇ ਇਹੋ ਜਾਂ ਕੋਈ ਕਾਰਜ ਨਹੀਂ ਕੀਤਾ ਜਿਹਦੇ ਕਰਕੇ ਉਹਨੂੰ ਗਦਾਰ ਲਾਣਿਆ ਜਾਵੇ ਪਰ ਇਹਨਾਂ ਦੀ ਗੰਦੀ ਜਿਹੜੀ ਸੋਚ ਹੈ ਉਹ ਅੱਜ ਜਗਜਾਹਰ ਹੁੰਦੀ ਏ ਕਿਉਂ ਹੁੰਦੀ ਏ ਕਿਉਂਕਿ ਉਸ ਟਾਈਮ ਤੇ ਇੱਕ ਇਹੋ ਜਿਹੀ ਸ਼ਕਤੀ ਸੀ ਬਾਬਾ ਬੀਰ ਸਿੰਘ ਜਿਨ੍ਹਾਂ ਦੇ ਕੋਲ 1300 ਘੋੜ ਸਵਾਰ ਸੀ ਔਰ ਪੈਦਲ ਫੌਜ ਵੱਖਰੀ ਸੀ ਅੱਜ ਇਨਾਂ ਕੋ ਉਹ ਜਿਹੜੀ ਇਤਿਹਾਸ ਹੈ ਅੱਜ ਇਨਾਂ ਕੋ ਜਰਿਆ ਨਹੀਂ ਜਾਣਦਿਆ ਔਨ ਮੰਨ ਘੜ ਤੇ ਇਤਿਹਾਸ ਕਾਨ ਸਿੰਘ ਨਾਭਾ ਦੇ ਇੱਕ ਮਾਨਕੋਸ਼ ਦੇ ਵਿੱਚ ਲਿਖਣ ਉਚਾਰ ਹੀ ਇਹ ਸਾਰਾ ਕੁਝ ਲਿਖੀ ਜਾਂਦੇ ਕਾਨ ਸਿੰਘ ਨਾਭਾ ਕੀ ਰੱਬ ਸੀ ਅੰਗਰੇਜ਼ਾਂ ਦੀ ਝੋਲੀ ਦੇ ਵਿੱਚ ਬਹਿ ਕੇ ਉਹਨੇ ਸਾਰਾ ਇਤਿਹਾਸ ਲਿਖਿਆ ਏ ਕਿ ਉਹ ਅਸੀਂ ਉਹਨੂੰ ਉਹਨੂੰ ਕਿੱਦਾਂ ਮੰਨ ਲਈਏ ਕਿ ਇਹ ਇਹ ਬਿਲਕੁਲ ਇਹਨੇ ਸਹੀ ਲਿਖਿਆ ਏ ਇਸ ਕਰਕੇ ਬੰਦੇ ਦੇ ਪੁੱਤ ਬਨਜੋ ਮਜਬੀ ਸਿੱਖ ਸਮਾਜ ਦੇ ਸ਼ਹੀਦਾਂ ਦੇ ਪ੍ਰਤੀ ਇਹੋ ਜੀ ਜਿਹੜੀ ਸ਼ਬਦਾਵਲੀ ਜਿਹੜੀ ਲਿਖ ਰਹਿ ਜੋ ਉਹ ਬੰਦ ਕਰ ਦੋ ਨਹੀਂ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਫੇਰ ਨਾ ਕਿਓ ਕਿ ਮਜਬੀ ਸਿੱਖ ਸਮਾਜ ਤੱਕਾ ਕਰ ਰਹੀ ਆ ਸੋ ਇੰਨੀਆਂ ਕਹ ਦਸਦੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ